ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਡੇ ਸਾਹਮਣੇ ਆਪਾਂ ਤਿੰਨ ਐਚ ਐਫ ਵਹਿੜਾਂ ਲੈ ਕੇ ਆਏ ਆ। ਇੱਕੀ ਮਈ ਨੂੰ ਵੀਡੀਓ ਕਵਰ ਕਰ ਰਹੇ ਆ। ਸਵੇਰ ਆਪਣਾ ਸਾਢੇ ਸੱਤ ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ, ਇੱਕੀ ਮਈ ਦੋ ਹਜ਼ਾਰ ਤੇਈ। ਵੀਡੀਓ ਦੇ ਐਂਡ ਤੱਕ ਬਣੇ ਰਹੋ ਕਿਸਾਨ ਵੀਰੋ। ਸਾਰੀਆਂ ਵਹਿੜਾਂ ਵੀਹ ਤੋਂ ਲੈ ਕੇ ਤੀਹ ਲੀਟਰ ਤੱਕ ਦੀਆਂ ਵਹਿੜਾਂ ਨੇ, ਇਹ ਐਚ ਐਫ ਦੇ ਨਗੀਨੇ ਨੇ। ਇੱਕ ਨੰਬਰ ਤੋਂ ਤੁਹਾਨੂੰ ਡਿਟੇਲ ਦੇਣੀ ਸਟਾਰਟ ਕਰਾਂਗੇ। ਜਿਹੜੀ ਪਹਿਲੇ ਨੰਬਰ ਤੇ ਤੁਸੀਂ ਵਹਿੜ ਦੇਖ ਰਹੇ ਹੋ ਸਕਰੀਨ ਤੇ, ਸੋਹਣੇ ਥਣ ਲੇਵੇ ਦੀ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਆ ਦੇਖ ਸਕਦੇ ਹੋ, ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ, ਪੂਰਾ ਹੈਵੀ ਬੋਡੀ ਸਟਰਕਚਰ ਆ। ਤੋਰ ਕੇ ਦਿਖਾਵਾਂਗੇ, ਤੋਰ ਕੇ ਦਿਖਾ, ਪੂਰਾ ਹੈਵੀ ਬੋਡੀ ਸਟਰਕਚਰ ਆ, ਦੇਖ ਸਕਦੇ ਹੋ ਫੇਸ ਕੁਆਲਿਟੀ। ਦੂਜਾ ਸੂਆ ਸੂਰੀ ਆ, ਫੇਸ ਕੁਆਲਿਟੀ ਫੇਰ ਦੇਖ ਸਕਦੇ ਹੋ, ਫੁੱਲ ਬਰੀਡ ਦੇ ਵਿੱਚ ਆ ਗਈ, ਦੂਜਾ ਸੂਆ ਸੂਰੀ ਆ। ਪਹਿਲਾਂ ਇਹਨੇ ਛੱਬੀ ਸਤਾਈ ਕਿਲੋ ਦੁੱਧ ਪਾਇਆ ਹੋਇਆਗਾ, ਇਸ ਵਾਰੀ ਤੀਹ ਤੋਂ ਪਾਰ ਦੁੱਧ ਪਾ ਦੂਗੀ। ਚੰਗੀ ਸੇਵਾ ਹੋਈ ਕਿਸੇ ਮੇਰੇ ਵੀਰ ਦੀ। ਫਾਰਮ ਚੋਂ ਵਹਿੜ ਆਈ ਆ, ਦੇਖ ਸਕਦੇ ਹੋ ਸਾਇਲੇਜ ਦੇ ਨਾਲ ਪੂਰੀ ਪਲੀ ਹੋਈ ਆ, ਚਮਕ ਦਮਕ ਵਾਲੀ ਆ, ਕੱਦ ਕਾਠ ਵਾਲੀ ਆ। ਹਵਾਨਾ ਦੇਖ ਸਕਦੇ ਹੋ ਤੁਸੀਂ, ਢਿੱਲਾਂ ਬਹੁਤ ਜ਼ਿਆਦਾ ਪਈਆਂ ਨੇ ਹਵਾਨੇ 'ਚ, ਕੰਪੈਕਟ ਅਡਰ ਬਣਾਊ ਪੂਰਾ। ਲੰਬੀ ਤੋਰ ਦੇ ਨਾਲ ਨਾਲ ਪੂਰਾ ਫੁੱਲ ਬੋਡੀ weight ਵਾਲੀ ਆ, ਹਜੇ ਸੱਤ ਅੱਠ ਦਿਨ ਪੈਂਡਿੰਗ ਆ, ਦੇਖ ਸਕਦੇ ਹੋ। ਕਮਾਲ ਜੀ। ਜਿਹੜੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਈ, ਇੱਕ ਨੰਬਰ ਤੇ ਆ ਗਈ ਇਹ। ਡਿਟੇਲ ਆਪਾਂ ਫੋਨ ਤੇ ਵੀਡੀਓ ਵੀ ਘੱਲ ਦਾਂਗੇ ਇਹਦੀ WhatsApp ਤੇ। ਦੂਜਾ ਸੂਆ ਵਹਿੜ ਇੱਕ ਨੰਬਰ ਤੇ ਆ ਗਈ ਜੀ, ਸੱਤ ਅੱਠ ਦਿਨ ਸੂਣ ਨੂੰ ਲੈਂਦੀ ਆ, ਤੀਹ ਕਿਲੋ ਦੀ ਮਾਲਕਣ ਆ ਇਹ। ਅੱਗੇ ਦੋ ਨੰਬਰ ਤੇ ਆ ਗਈ, ਦੋ ਨੰਬਰ ਤੇ ਦੂਜਾ ਸੂਆ ਵਹਿੜ ਆ, ਇਹਨੇ ਅਠਾਰਾਂ ਉੱਨੀ ਕਿਲੋ ਦੁੱਧ ਪਾਇਆ ਹੋਇਆਗਾ। ਥਣ ਲੇਵਾ ਜੀ ਬਹੁਤ ਸਾਫ਼ ਆ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ, ਪੂਰਾ ਹੱਥਾਂ ਦੀ ਚਵਾਈ ਵਾਲਾ ਥਣ, ਸਾਰੇ ਹੱਥਾਂ ਦੀ ਚਵਾਈ ਵਾਲੇ ਨੇ ਪੂਰੇ ਚੰਗੇ। ਤੋਰ ਕੇ ਦੂਜਾ ਸੂਆ ਵਹਿੜ ਆ ਗਈ, ਅਠਾਰਾਂ ਉੱਨੀ ਕਿਲੋ ਦੁੱਧ ਪਾਇਆ ਹੋਇਆ, ਬਾਈ ਤੇਈ ਕਿਲੋ ਦੁੱਧ ਖੁੱਲ੍ਹਾ ਪਾ ਦੂ ਇਸ ਵਾਰੀ, ਵਧੀਆ ਸਾਂਭ ਹੋਈ, ਦਸ ਦਿਨ ਦੀ ਹਜੇ ਕੱਚੀ ਆ ਇਹ, ਦੇਖ ਸਕਦੇ ਹੋ ਤੁਸੀਂ। ਕਮਾਲ ਫੇਸ ਕੁਆਲਿਟੀ ਦੇਖ ਸਕਦੇ ਹੋ, ਨਵੇਂ ਹਾਂ ਦੇ ਵਿੱਚ ਵਹਿੜ ਆ।
ਇਹ ਦੋ ਨੰਬਰ ਤੇ ਆ ਗਈ ਦੂਜਾ ਸੂਆ। ਅੱਗੇ ਤਿੰਨ ਨੰਬਰ ਤੇ ਤੀਜਾ ਸੂਆ ਵਹਿੜ ਆ ਇਹ, ਚੌਵੀ ਪੱਚੀ ਕਿਲੋ ਦੁੱਧ ਇਹਨੇ ਪਾਇਆ ਹੋਇਆ। ਮਿਲਕ ਵੇਨ ਦੇਖ ਸਕਦੇ ਹੋ, ਥਣ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾ, ਪੂਰੀ ਮੋਟੀ ਮਿਲਕ ਵੇਨ ਆਉਂਦੀ ਆ। ਤੇਈ ਚੌਵੀ ਕਿਲੋ ਦੁੱਧ ਪਾਇਆ ਹੋਇਆ, ਹਜੇ ਸੱਤ ਅੱਠ ਦਿਨ ਦੀ ਕੱਚੀ ਆ। ਕੱਦ ਕਾਠ ਫੁੱਲ ਆ, ਹੈਵੀ ਬੋਡੀ weight ਦੇਖ ਸਕਦੇ ਹੋ। ਆ ਢਿੱਲਾਂ ਵਗੈਰਾ ਦੇਖ ਸਕਦੇ ਹੋ, ਬਹੁਤ ਢਿੱਲਾਂ ਪਈਆਂ ਨੇ। ਇਹ ਤੀਜਾ ਸੂਆ ਵਹਿੜ ਆ ਗਈ ਇਹ ਤਿੰਨ ਨੰਬਰ ਤੇ, ਸੋਹਣਾ ਥਣ ਲੇਵੇ ਦੀ ਆ, ਤੇਈ ਚੌਵੀ ਕਿਲੋ ਦੁੱਧ ਪਾਇਆ, ਭਾਅ ਵੀ ਠੀਕ ਹੈ ਇਹਦਾ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜਾਂ ਪਸੰਦ ਹੋਈਆਂ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।